Himachal ਨੂੰ ਇਹ ਕਦੀ ਭੁੱਲਣਾ ਨਹੀਂ ਚਾਹੀਦਾ। ਤੁਹਾਡਾ 80% ਯੂਥ ਪੰਜਾਬ ਤੇ ਚੰਡੀਗੜ੍ਹ ਕੰਮ ਕਰਨ ਆਉਂਦਾ। ਜੇ ਕਦੀ ਪੰਜਾਬੀ ਇਸ ਲਾਈਨ ਤੇ ਉਤਰ ਆਏ, ਫੇਰ ਆਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਵੀ 300 ਤੋਂ 400 ਮੁਲਾਜ਼ਮ ਲੈ ਕੇ Himachal ਦਾ, ਕਦੀ ਪੁੱਛੋ ਜਾ ਕੇ ਉਹਨਾਂ ਨੂੰ।
Himachal ਵੀ ਕਦੇ ਪੰਜਾਬ ਦਾ ਹਿੱਸਾ ਸੀ, ਪੰਜਾਬ ਚੋਂ ਨਿਕਲਿਆ ਯਾਰ, ਐਂ ਤਾਂ ਸਾਡੇ ਨਾਲ ਹਰਿਆਣਾ ਨਹੀਂ ਕਰਦਾਗਾ।
ਸਾਡਾ ਹਿੱਸਾ ਹੈ ਯਾਰ, ਕਦੀ ਕਹਿ ਕੇ ਦੇਖਿਓ ਇਹਨਾਂ ਨੂੰ, ਤੁਹਾਡੇ ਮਗਰ ਪੈ ਜਾਣਗੇ। ਕਦੀ ਪੰਜਾਬ ਤੋਂ ਘਟਨਾ ਸੁਣੀ ਹੈ ਕਦੀ Himachal ਦੇ ਬੰਦੇ ਨੂੰ 40 ਜਣਿਆਂ ਨੇ ਪੰਜਾਬ ਫੜ ਕੇ ਮਾਰਿਆ?
ਮੋਹਾਲੀ ਚਲੇ ਜਾਓ, ਖਰੜ ਚਲੇ ਜਾਓ ਤੁਸੀਂ, Himachal ਸਾਰਾ ਬੈਠਾ ਹੈਗਾ।
ਮੋਹਾਲੀ ਚਲ ਜਾਓ, ਖਰੜ, ਮੈਂ ਕਹਿੰਦਾ ਪਟਿਆਲੇ ਦੇ
ਵੱਡੀਆਂ ਵੱਡੀਆਂ IT ਕੰਪਨੀਆਂ ਦੇ ਵਿੱਚ ਅੱਜ ਕੁੜੀਆਂ ਮੁੰਡੇ ਜਿੰਨੇ ਲੱਗੇ ਜੌਬ ਤੇ ਕੰਮ ਕਰ ਰਹੇ, 60-70% Himachal ਤੋਂ ਨੇ।
ਸਾਰੇ Himachal ਤੋਂ ਨੇ, Himachal ਤੋਂ ਨੇ ਸਾਰੇ। ਸੱਟਾਂ Navdeep ਦੇ ਸਿਰ ਤੇ ਮਾਰੀ ਗਈਆਂ, ਪਤਾ ਨਹੀਂ ਕੀ ਮਾਰਿਆ ਕੀ ਨਹੀਂ।
1 ਸਾਲ ਦਾ ਜਵਾਕ ਸੀ ਮਗਰ ਯਾਰ, ਹਜੇ ਨਵਾਂ ਨਵਾਂ ਵਿਆਹ ਹੋਇਆ ਸੀ, ਮਾਂ ਨੇ ਚਾਅ ਨਹੀਂ ਪੂਰੇ ਕੀਤੇ ਸੀ, ਘਰ ਤਬਾਹ ਕਰਤਾ ਅੱਜ ਸਾਰਾ।
ਵਿਆਹ ਹੋਇਆ ਸੀ, ਛੋਟਾ ਜਿਹਾ ਬੱਚਾ, ਦੇਖਿਆ ਨਹੀਂ ਜਾਂਦਾ। Himachal 'ਚ ਜਾ ਕੇ ਮੈਂ ਵੀ ਆਪ ਫੀਲ ਕੀਤਾ, ਕੋਈ tourism ਸੇਫ ਨਹੀਂ ਹੁੰਦਾ। ਮਾੜੀ ਜੀ ਗੱਲ ਹੋਣ ਤੇ ਇਹ ਇਕੱਠੇ ਹੋ ਜਾਂਦੇ ਨੇ, ਤੁਹਾਨੂੰ ਪਤਾ ਫਿਰ ਰਸਤਾ ਵੀ ਕੋਈ ਬੰਦਾ ਭੱਜੂ ਕਿੱਥੇ,
tourism ਜੇ ਪਿੱਛੇ ਹਟ ਜੇ, ਇਹਨਾਂ ਦੀ ਅਕਲ ਟਿਕਾਣੇ ਆ ਜੂਗੀ।
ਇਹਨਾਂ ਦੇ ਸੱਤੂ ਵਿਕ ਜਾਣਗੇ। ਮੰਨ ਲਿਆ ਕੋਈ ਗਾਲੀ ਗਲੋਚ ਗਲਤੀ ਦੀ ਉਹਦੀ, ਤੁਸੀਂ ਮਾਰ ਦੋਗੇ ਬੰਦੇ ਨੂੰ, ਜਾਨੋਂ ਮਾਰ ਦੋਗੇ, ਇਹ ਵੀ ਕੀ ਦਲੇਰੀ ਹੈ? ਤੁਸੀਂ 25-30 ਜਣੇ ਇਕੱਠੇ ਹੋ ਜਾਂਦੇ ਹੋ, ਇਕੱਲੇ ਪੰਜਾਬੀ ਨੂੰ ਢਾ ਲੈਂਦੇ ਹੋ, ਚਾਰ ਪੰਜਾਂ ਨੂੰ, ਇਹ ਕੋਈ ਦਲੇਰੀ ਵਾਲਾ ਕੰਮ ਤਾਂ ਨਹੀਂ ਕੋਈ। ਪੰਜਾਬੀਆਂ ਦਾ ਪਤਾ ਨਹੀਂ ਕੀ, ਸਭ ਦੀ ਅੱਖਾਂ 'ਚ ਰੜਕਦੇ ਆ ਪੰਜਾਬੀ, ਜਿਹਦੇ ਪੱਗ ਬੰਨੀ ਦੇਖ ਲੈਂਦੇ ਨੇ। ਮੈਂ ਕਹਿੰਦਾ ਪੁੱਛੋ ਨਾ ਜੀ, ਹੁਣ ਉਹ ਪੱਗ ਬੰਨੀ ਸੀ ਨਾ Navdeep ਤੇ।
ਆ ਪਿੱਛੇ ਜੇ Navdeep ਤੇ ਆਪਣੇ ਦੋਸਤਾਂ ਦੇ ਨਾਲ ਗਿਆ ਸੀਗਾ, ਤੁਸੀਂ ਵੀ ਸੁਣੀ ਹੋਣੀ ਆ ਘਟਨਾ, ਹੋਟਲ ਵਾਲਿਆਂ ਨੇ ਕਹਿੰਦੇ ਕੁੱਟ-ਕੁੱਟ ਕੇ ਮਾਰਤਾ।
ਹਾਂਜੀ ਹਾਂਜੀ, ਥੋੜ੍ਹੇ ਦਿਨ ਪਹਿਲਾਂ ਫਗਵਾੜਾ ਤੋਂ Navdeep ਤੇ ਉਹਦੇ ਚਾਰ ਕੁ ਦੋਸਤ McLeod Ganj ਘੁੰਮਣ ਜਾਂਦੇ ਆ dharamshala.
ਹੂੰ
ਉੱਥੇ ਕਿਤੇ ਹੋਟਲ ਤੇ ਉਹ ਸਵੇਰੇ ਬ੍ਰੇਕਫਾਸਟ ਕਰਨ ਲਈ ਜਾਂਦੇ ਕਰੀਬ 10 ਕੁ ਵਜੇ।
ਹੂੰ
10 ਕੁ ਵਜੇ ਉਹ ਕੋਈ ਢਾਬਾ ਜਾਂ ਹੋਟਲ ਤੇ ਐਂਟਰ ਕਰਦੇ ਨੇ ਤੇ ਕਿਸੇ ਗੱਲ ਨੂੰ ਲੈ ਕੇ ਢਾਬੇ ਵਾਲੇ ਤੇ ਪੰਜਾਬੀ ਦੇ ਵਿੱਚ ਕੋਈ ਥੋੜ੍ਹੀ ਬਹੁਤੀ ਬਹਿਸਬਾਜ਼ੀ ਹੁੰਦੀ ਆ ਤੇ ਹੋਟਲ ਵਾਲਾ ਕਹਿ ਦਿੰਦਾ ਵੀ ਮੇਰੇ ਹੋਟਲ 'ਚੋਂ ਬਾਹਰ ਨਿਕਲ ਜਾਓ।
ਹੂੰ
ਤੇ ਆਪਣੇ ਪੰਜਾਬੀ ਜਿੰਨੇ ਵੀ ਨੌਜਵਾਨ ਵਿਦ Navdeep, ਚਾਰ ਉਹਦੇ ਦੋਸਤ
ਪਰ ਮੈਂ ਤਾਂ ਇਹ ਵੀ ਸੁਣਿਆ ਨਾ, ਕਹਿੰਦੇ ਉਹ ਸ਼ਰਾਬ ਨੂੰ ਲੈ ਕੇ ਕੋਈ ਲੜਾਈ ਹੋਈ ਹੈ, ਕਹਿੰਦੇ ਹੋਟਲ ਵਾਲੇ ਕਹਿੰਦੇ ਤੁਸੀਂ ਇੱਥੇ ਦਾਰੂ ਨਹੀਂ ਪੀਣੀ।
ਨੇ। ਹਾਂ, ਮੈਂ ਉਸੀ ਗੱਲ ਤੇ ਆ ਰਿਹਾ ਵੀ ਜਦੋਂ ਉਹ ਹੋਟਲ ਅੰਦਰ ਐਂਟਰ ਕਰਦੇ ਆ ਨਾ, ਉਹਨਾਂ ਕੋਲ ਮੇਬੀ ਇੱਕ ਕੋਕ ਦੀ ਬੋਤਲ ਹੁੰਦੀ ਆ, ਚਿਪਸ ਹੁੰਦੇ ਆ, ਤੇ ਉਹ ਐਂਟਰ ਕਰਦੇ ਤੇ ਹੋਟਲ ਵਾਲਿਆਂ ਨੂੰ ਪੈਂਦੇ ਸੱਟੇ ਹੀ ਕਹਿੰਦਾ ਇੱਥੇ ਸ਼ਰਾਬ ਨਹੀਂ ਪੀਣੀ।
ਹੂੰ ਹੂੰ ਹੂੰ
ਉਹ Navdeep ਤੇ ਉਹਦੇ ਯਾਰ ਦੋਸਤ ਕਹਿੰਦੇ ਆ ਵੀ ਅਸੀਂ ਇੱਥੇ ਸ਼ਰਾਬ ਪੀਣ ਨਹੀਂ ਆਏ, ਹਲੇ ਸਵੇਰ 10 ਕੁ ਵਜੇ ਦਾ ਟਾਈਮ ਹੈ, ਵੀ ਇੰਨੀ ਸਵੇਰ ਸ਼ਰਾਬ ਕੌਣ ਪੀਂਦਾ, ਵੀ ਅਸੀਂ ਤਾਂ ਬ੍ਰੇਕਫਾਸਟ ਕਰਨਾ ਹੈ, ਸਾਡਾ ਬ੍ਰੇਕਫਾਸਟ ਦਿਓ ਤੇ ਤੁਸੀਂ ਰੈਡੀ ਕਰੋ ਸਾਡਾ।
ਹੂੰ ਹੂੰ ਅਮਨ ਕਿਉਂ ਲੱਗਦਾ Himachal ਦੇਖਿਆ ਜਾਵੇ, Himachal ਜ਼ਿਆਦਾਤਰ tourism ਦੇ ਸਿਰ ਤੇ ਚੱਲ ਰਿਹਾ ਹੈਗਾ।
ਹੋਟਲ ਵਾਲ
Himachal ਨੂੰ ਜ਼ਿਆਦਾਤਰ ਕਮਾਈ ਜਿਹੜੀ ਉੱਥੋਂ ਦੀ ਗੌਰਮੈਂਟ ਨੂੰ ਜਾਂ ਉੱਥੋਂ ਦੇ ਵਪਾਰੀਆਂ ਨੂੰ tourism ਦੇ ਤੌਰ ਤੇ, ਤੇ ਸਭ ਤੋਂ ਵੱਧ tourism ਪੰਜਾਬ ਚੋਂ ਜਾਂਦਾ ਹੈਗਾ।
tourism ਤੋਂ ਆਉਂਦੀ। ਤੁਸੀਂ ਪਿਛਲੇ 2-3 ਸਾਲਾਂ ਤੋਂ ਦੇਖੋ, Himachal 'ਚ ਇੱਕ ਨਹੀਂ, ਇਹ ਬਹੁਤ ਘਟਨਾਵਾਂ ਇੱਦਾਂ ਹੋਈਆਂ ਨੇ Himachal ਦੇ 20-25 ਇਕੱਠੇ ਹੁੰਦੇ ਆ, ਕੋਈ ਗੱਡੀ ਲੱਗ ਜਾਵੇ ਕਿਸੇ ਦੀ, ਟੈਕਸੀ ਵਾਲੇ ਦੀ, ਜੋ ਬਹੁਤ ਜ਼ਿਆਦਾ ਮੈਂ ਕਹੂੰਗਾ ਉੱਥੇ ਹਵਾ ਖਰਾਬ ਹੈ।
ਹੂੰ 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 ਤੁਸੀਂ ਵੀ ਇੱਕ ਵਾਰੀ ਮੈਨੂੰ ਦੱਸ ਰਹੇ ਸੀ, ਤੁਹਾਡੇ ਨਾਲ ਵੀ ਤੁਹਾਡੇ ਸ਼ਾਇਦ ਦੋਸਤਾਂ ਨਾਲ ਘਟਨਾ ਵਾਪਰੀ ਸੀ ਨਾ, ਗਏ ਸੀ ਘੁੰਮਣ ਤੁਸੀਂ, ਤੁਹਾਡੇ ਨਾਲ ਕੀ ਹੋਇਆ ਸੀ?
ਹਾਂਜੀ ਹਾਂਜੀ ਹਾਂ ਹਾਂਜੀ, ਮੈਂ ਤੇ ਮੇਰਾ ਦੋਸਤ ਅਸੀਂ ਸੋਲਨ, ਸੋਰੀ ਮੈਂ ਨਹੀਂ, ਮੇਰੇ ਦੋਸਤ ਸੋਲਨ ਘੁੰਮਣ ਗਏ ਸੀਗੇ।
ਹੂੰ ਹੂੰ ਅੱਛਾ।
ਰਾਤ ਨੂੰ ਉਹਨਾਂ ਦੀ ਅੱਧੀ ਕਿਤੇ ਟਰੱਕ ਨਾਲ ਗੱਡੀ ਵੱਜ ਜਾਂਦੀ ਹੈ। ਬਹੁਤ ਛੋਟੇ ਮੈਂ ਕਵਰ ਕਰੂੰਗਾ ਜਲਦੀ ਜਲਦੀ ਚ। ਉੱਥੇ ਗੱਡੀ ਵੱਜਦੀ ਹੈ ਤੇ ਉਹਨਾਂ ਦੀ ਬਹਿਸ ਬਾਈ ਹੁੰਦੀ ਜੋ ਐਕਸੀਡੈਂਟ ਲੱਗਿਆ, ਉਹ ਤਕਰੀਬਨ ਆਮ ਜੋ ਸੁਭਾਅ ਹੁੰਦਾ ਵੀ ਤੇਰੀ ਗਲਤੀ ਮੇਰੀ ਗਲਤੀ।
ਹੂੰ
ਇੱਦਾਂ ਹੀ ਕਿਸੇ Himachal ਦੇ ਬੰਦੇ ਨੇ ਦੇਖ ਲਿਆ ਵੀ ਇੱਕ ਟਰੱਕ ਵਾਲੇ ਨਾਲ ਦੋ ਪੰਜਾਬੀ ਮੁੰਡੇ ਲੜ ਰਹੇ ਆ ਜਾਂ ਕੁਛ। ਉਹ ਚਾਰ ਮੁੰਡੇ ਦੋਸਤ ਸੀਗੇ, ਪਟਿਆਲੇ ਤੋਂ ਹੀ ਨੇ ਸਾਰੇ ਮੁੰਡੇ ਉਹ।
ਹੂੰ ਹੂੰ
ਤੇ ਉਹ Himachal ਦਾ ਮੁੰਡਾ ਟਰੱਕ ਯੂਨੀਅਨ ਤੇ ਫੋਨ ਕਰ ਦਿੰਦਾ ਵੀ ਆਪਣੇ ਬੰਦੇ ਨੂੰ ਪੰਜਾਬੀ ਪੈ ਗਏ ਜੇ ਆ ਉਹ ਆ।
ਅੱਛਾ। ਹੂੰ ਹੂੰ
ਹਾਲਾਂਕਿ ਲੜ ਨਹੀਂ ਰਹੇ ਸੀ ਉਹ, ਰਾਤ ਦਾ ਟਾਈਮ ਸੀ। ਉੱਥੋਂ ਵੀ ਇਹ ਸੇਮ ਇਦਾਂ ਹੀ 30-40 ਹਿਮਾਚਲੀ ਇਕੱਠੇ ਹੋ ਕੇ ਆਉਂਦੇ ਆ।
ਹੂੰ
ਮੇਰੇ ਦੋਸਤਾਂ ਤੇ ਛਾਤੀਆਂ ਦੇ ਉੱਪਰ ਪੱਥਰ ਨਾਲ ਬੰਨ੍ਹ ਕੇ ਇੱਦਾਂ ਉੱਪਰ ਛਾਤੀਆਂ ਦੇ ਪੱਥਰ ਮਾਰੇ ਗਏ ਸੀ।
ਅੱਛਾ।
ਪੱਥਰ ਫੜ ਕੇ ਨਾ ਇੱਦਾਂ ਛਾਤੀਆਂ ਦੇ ਪੱਥਰ ਮਾਰੇ ਗਏ ਸੀ।
ਹੂੰ
ਇੱਕ ਮੇਰੇ ਦੋਸਤ ਦੀ ਬਾਂਹ ਤੋੜਤੀ ਸੀ ਹਿਮਾਚਲੀਆਂ ਨੇ ਤੇ ਪਬਲਿਕ ਨੇ ਲੱਗ ਕੁੱਟੇ ਉਹ।
ਅੱਛਾ।
ਜਦੋਂ ਪੁਲਿਸ ਲੈ ਕੇ ਗਈ ਇਹਨੂੰ ਰਾਤ ਨੂੰ ਥਾਣੇ 'ਚ, ਪੁਲਿਸ ਨੇ ਪੂਰੀ ਰਾਤ ਲੱਗ ਕੁੱਟੇ।
ਹੂੰ ਅੱਛਾ।
ਵੀ ਪ੍ਰਸ਼ਾਸਨ ਵੀ ਪੰਜਾਬ ਦੀ, ਮਤਲਬ ਪ੍ਰਸ਼ਾਸਨ ਦਾ ਕੰਮ ਕੀ ਹੁੰਦਾ ਹੈ?
ਹੂੰ
ਪਹਿਲਾਂ ਗੱਲ ਸੁਣੋ ਕੀ ਗਲਤੀ ਆ ਤੇ ਉਸ ਤੇ ਪਰਚਾ ਕੀਤਾ ਜਾਵੇ। ਪੈਂਦੀ ਸੱਟੇ ਰਿਮਾਂਡ ਪ੍ਰਸ਼ਾਸਨ ਨਹੀਂ ਲੈ ਸਕਦਾ। ਉਹਨਾਂ ਨੇ ਪੂਰੀ ਰਾਤ ਮੇਰੇ ਦੋਸਤ ਵਧਾ ਕੇ ਕੁੱਟੇ, ਪੂਰੀ ਰਾਤ।
ਹੂੰ ਹੂੰ ਆ ਹੁਣ Navdeep ਦਾ ਵੀ ਮਾਮਲਾ ਕੁਛ ਇਸ ਤਰ੍ਹਾਂ ਦਾ ਹੀ ਮੈਨੂੰ ਲੱਗਦਾ ਰਲਦਾ ਮਿਲਦਾ ਹੈਗਾ।
ਇਹ ਹਾਂਜੀ ਹਾਂਜੀ, ਉਹ Navdeep ਦੇ ਵੀ ਇਦਾਂ ਹੀ ਕਹਿੰਦੇ ਬਹਿਸ ਬਸਾਈ ਹੋਈ, ਨਾਲ ਦਿਆਂ ਨੇ ਦੇਖਿਆ ਵੀ ਪੰਜਾਬੀ ਚਾਰ ਨੇ, ਇਹ ਵੀ 30-40 ਜਣੇ ਇਕੱਠੇ ਹੋ ਕੇ ਆਏ, ਪਤਾ ਨਹੀਂ ਇਹਦੇ ਵਿਚਾਰੇ ਦੇ ਸਿਰ ਤੇ ਸੱਟਾਂ ਮਾਰੀਆਂ।
ਹੂੰ ਹੂੰ ਹੂੰ
ਕਹਿੰਦੇ ਦੋਸਤ ਕਹਿੰਦੇ ਅਸੀਂ ਆਪਣਾ ਬਚਾਅ ਕਰਦੀ ਰਹਿ ਗਏ, ਜਦੋਂ ਪਿੱਛੇ ਮੁੜ ਕੇ ਦੇਖਿਆ Navdeep.
ਹੂੰ ਕਹਿੰਦੇ 25 ਜਣਿਆਂ ਨੇ 4 ਜਣਿਆਂ ਨੂੰ ਬੰਨ੍ਹ ਕੇ ਇੱਕ ਹੋਟਲ ਦੇ ਵਿੱਚ ਕੁੱਟਿਆ। ਯਾਰ ਕਿੱਡੀ ਸ਼ਰਮਨਾਕ ਗੱਲ ਆ।
ਬਹੁਤ ਸ਼ਰਮਨਾਕ ਗੱਲ ਹੈ ਜੀ।
ਤੇ ਇਦੋਂ ਸ਼ਰਮਨਾਕ ਗੱਲ ਦੇਖੋ, ਹਾਲੇ ਤੱਕ ਕਿਸੇ ਵੀ ਗੌਰਮੈਂਟ ਦਾ, ਨਾ ਤਾਂ ਪੰਜਾਬ ਗੌਰਮੈਂਟ ਦਾ ਤੇ ਨਾ Himachal ਗੌਰਮੈਂਟ ਦੇ ਵੱਲੋਂ ਕੋਈ ਐਕਸ਼ਨ ਆ।
ਕੋਈ ਐਕਸ਼ਨ।
ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਹਾਲੇ ਤੱਕ ਆਇਆ ਹੈਗਾ।
ਤੁਸੀਂ ਉਹਦੀ ਮਾਂ ਦੀ ਵੀਡੀਓ ਦੇਖੀ ਹੈ?
ਮੈਂ ਹੁਣੇ ਦੇਖ ਰਿਹਾ ਸੀਗਾ, ਤਾਂ ਹਾਂ ਮਾਰ ਕੇ ਰੋ ਰਹੀ ਹੈ ਦੇਖੋ ਮਾਂ ਉਹਦੀ।
ਉਹ ਵੀਡੀਓ ਦੇਖੀ ਨਹੀਂ ਜਾਂਦੀ। ਉਹ ਅਪੀਲ ਕਰ ਰਹੀ ਹੈ ਪੰਜਾਬ ਵਾਸੀਆਂ ਨੂੰ, ਕੋਈ Himachal ਨਾ ਜਾਓ, ਕੋਈ Himachal ਨਾ ਜਾਓ।
ਹੂੰ ਮੈਂ ਵੀ ਤੁਹਾਨੂੰ ਤਾਂ ਹੀ ਕਿਹਾ ਨਾ, ਮੈਂ ਵੀ ਤੁਹਾਨੂੰ ਤਾਂ ਹੀ ਕਿਹਾ, ਉਹਨੂੰ ਦੇਖਿਆ ਮੈਂ ਵੀਡੀਓ, ਮੇਰੇ ਵੀ ਰੌਂਗਟੇ ਖੜੇ ਹੋ ਗਏ ਉਹ ਖਬਰ ਨੂੰ ਸੁਣ ਕੇ।
ਉਹ ਪਰਿਵਾਰ ਐਡੀ ਕੁ ਡੂੰਘੀ ਸੱਟ ਖਾਈ ਬੈਠਾ ਨਾ, ਉਹ ਪਰਿਵਾਰ ਚੋਂ ਕਦੀ ਕੋਈ ਹੁਣ ਘੁੰਮਣ ਨਹੀਂ ਜਾਊਗਾ ਕਿਤੇ।
ਹੂੰ
ਉਹ Himachal ਵੱਲ ਨੂੰ ਉਹਦਾ ਪੂਰਾ ਟੱਬਰ ਮੂੰਹ ਨਹੀਂ ਕਰੂਗਾ।
ਇਹ ਜ਼ਿਆਦਾਤਰ ਘਟਨਾਵਾਂ ਮੈਨੂੰ ਲੱਗਦਾ Himachal ਨਹੀਂ, ਇਹ ਕੁਝ ਏਰੀਆ ਹੈਗਾ। ਜੇ ਆਪਾਂ ਸਾਰੇ Himachal ਨੂੰ ਮਾੜਾ ਨਹੀਂ ਆਪਾਂ ਕਹਿ ਸਕਦੇਗੇ।
ਨਹੀਂ ਨਹੀਂ, ਬਹੁਤ ਚੰਗੇ ਲੋਕ ਵੀ ਹੈ।
ਜਿਵੇਂ ਹਾਂ Shimla ਵਾਲੀ ਸਾਈਡ ਜਾਂਦੇ ਹਾਂ ਆਪਾਂ, ਉੱਧਰ ਲੋਕ ਥੋੜ੍ਹੇ ਜਿਹੇ ਵਧੀਆ ਨੇ।
ਕਦੀ ਵੀ ਆਪਾਂ ਕਿਸੇ ਪੂਰੀ ਸਟੇਟ ਨੂੰ ਟਾਰਗੇਟ ਨਹੀਂ, ਕੁਝ ਕੁ ਲੋਕ ਹੁੰਦੇ ਆ ਸ਼ਰਾਰਤੀ ਅਨਸਰ, ਸਾਰੇ ਲੋਕ ਮਾੜੇ ਨਹੀਂ ਹੁੰਦੇ, ਚੰਗੇ ਲੋਕ ਬਹੁਤ ਹੈ।
ਹੂੰ ਹੂੰ
ਚੰਗੇ ਲੋਕਾਂ ਦੀ ਮੈਂ ਐਗਜ਼ਾਮਪਲ ਦੇ ਸਕਦਾ। ਇੱਕ ਵਾਰੀ ਅਸੀਂ ਕਰੋਨਾ ਤੋਂ ਬਾਅਦ ਦਾ ਟਾਈਮ ਹੈ, ਤੁਹਾਨੂੰ ਪਤਾ ਕਰੋਨਾ ਲਈ ਸਾਰਾ ਵੇਲੇ ਬੰਦ ਸੀ।
ਹੂੰ ਹੂੰ
Himachal 'ਚ ਲੋਕਾਂ ਨੇ ਜਿਹੜਾ ਲੀਜ਼ ਤੇ ਹੋਟਲ ਲਿੱਤੇ ਸੀ, ਸਾਰੇ ਆਪਣੇ ਲੀਜ਼ ਦੇ ਉੱਥੇ ਦੇ ਕੇ ਵਾਪਸ ਆ ਗਏ ਸੀ।
ਜੀ।
Himachal 'ਚ ਬਿਜ਼ਨਸ ਜ਼ੀਰੋ ਹੋ ਗਿਆ ਸੀ, ਕਿਉਂ?
ਹੂੰ ਬਿਲਕੁਲ।
tourism ਖਤਮ ਹੋ ਗਿਆ ਸੀ। Himachal ਦਾ ਵੱਡਾ GDP ਦਾ ਹਿੱਸਾ tourism ਤੋਂ ਆਉਂਦਾ।
ਹੂੰ
ਇਹ ਦੁਨੀਆ ਗਵਾਹ ਵੀ ਜੇ tourism Himachal ਜਾਣਾ ਬੰਦ ਕਰ ਦੇਣ ਨਾ, ਮੈਂ ਕਹਿਣਾ ਤਾਂ ਨਹੀਂ ਜਾਂਦਾ, ਇਹਨਾਂ ਦਾ ਸਭ ਕੁਝ ਠੱਪ ਹੋ ਜਾਵੇ।
ਹੂੰ ਹੂੰ
ਤੇ ਅਸੀਂ ਨੈਣਾ ਦੇਵੀ ਉਹ ਮਨਾਲੀ ਤੋਂ ਆ ਰਹੇ ਸੀ ਤੇ ਇੱਕ ਦੋਸਤ ਨੇ ਸੁੱਖਾ ਪਿਆ ਸੀ ਵੀ ਚਲੋ ਅਸੀਂ ਨੈਣਾ ਦੇਵੀ ਮੱਥਾ ਟੇਕਣਾ ਸੀ, ਚਲੇ ਗਏ।
ਹੂੰ।
ਉਹ ਲੇਡੀ ਸਾਨੂੰ ਦੇਖ ਕੇ ਰੋਣ ਹੀ ਲੱਗ ਗਈ, ਉਹ ਢਾਬੇ ਵਾਲੀ ਲੇਡੀ।
ਅੱਛਾ। ਹੂੰ
ਤੇ ਅਸੀਂ ਪੁੱਛਿਆ, ਆਂਟੀ ਜੀ ਜਿੱਦਾਂ ਕੀ ਹੋ ਗਿਆ?
ਹੂੰ।
ਕਹਿੰਦੀ, ਪੁੱਤ ਮੈਂ ਆਪਣਾ ਚੁੱਲ੍ਹਾ 7 ਮਹੀਨੇ ਬਾਅਦ ਬਾਲ ਰਹੀ ਹਾਂ।
ਅੱਛਾ।
ਤੇ ਉਹ ਚੰਗੇ ਲੋਕ ਕਿੰਨੇ ਆ, ਕਹਿੰਦੇ ਸਾਡਾ ਸਤਿਕਾਰ ਇੰਨਾ ਕੀਤਾ। ਉਹ ਕਹਿੰਦੀ ਸਾਡੇ ਲਈ ਤਾਂ ਤੁਸੀਂ ਰੱਬ ਹੋ, ਤੁਸੀਂ ਰੱਬ ਇੱਥੇ ਮੰਨਦੇ ਨੈਣਾ ਦੇਵੀ ਨੂੰ।
ਹੂੰ ਹੂੰ ਹੂੰ।
ਕਹਿੰਦੇ ਸਾਡੇ ਲਈ tourism ਰੱਬ ਹੈ, ਕਿਉਂਕਿ ਸਾਡਾ ਘਰ ਹੀ tourism ਸਿਰ ਤੇ ਚੱਲਦਾ। ਜਦੋਂ tourism ਆਉਣਾ ਬੰਦ ਹੋ ਜਾਂਦੇ ਆ, ਉਹ ਵਿਚਾਰੇ ਖੁਦ ਆਪ ਮੰਨਦੇ ਨੇ ਵੀ ਸਾਡੀ ਰੋਟੀ ਪਾਣੀ ਔਖੀ ਹੋ ਜਾਂਦੀ ਹੈ।
ਬਿਲਕੁਲ।
ਵੀ ਚੰਗੇ ਲੋਕ ਵੀ ਕਿੰਨੇ ਨੇ। ਪਰ ਮੈਂ ਦੁਬਾਰਾ ਘਟਨਾ ਤੇ ਆਵਾਂ, ਵਿਚਾਰੇ ਦੇ ਸੱਟਾਂ Navdeep ਦੇ ਸਿਰ ਤੇ ਮਾਰੀ ਗਈਆਂ ਨੇ, ਪਤਾ ਨਹੀਂ ਕੀ ਮਾਰਿਆ ਕੀ ਨਹੀਂ।
ਹੂੰ ਹੂੰ। 1 ਸਾਲ ਦਾ ਜਵਾਕ ਸੀ ਮਗਰ ਯਾਰ, ਹਜੇ ਨਵਾਂ ਨਵਾਂ ਵਿਆਹ ਹੋਇਆ ਸੀ, ਮਾਂ ਨੇ ਚਾਅ ਨਹੀਂ ਪੂਰੇ ਕੀਤੇ ਸੀ, ਘਰ ਤਬਾਹ ਕਰਤਾ ਅੱਜ ਸਾਰਾ।
ਵਿਆਹ ਹੋਇਆ ਸੀ, ਛੋਟਾ ਜਿਹਾ ਬੱਚਾ, ਦੇਖਿਆ ਨਹੀਂ ਜਾਂਦਾ। ਉਸ ਤੋਂ ਸ਼ਰਮਨਾਕ ਘਟਨਾ ਹੋਰ ਦੱਸਾਂ ਤੁਹਾਨੂੰ। ਜਦੋਂ ਕਹਿੰਦੇ Navdeep ਦਾ ਪਰਿਵਾਰ, Navdeep ਦੇ ਕਜ਼ਨ ਸ਼ਵ ਲੈਣ ਲਈ ਉਹ dharamshala McLeod Ganj ਜਾਂਦੇ ਆ, ਉਹਨਾਂ ਨੂੰ ਇੰਨਾ ਹਰਾਸਮੈਂਟ ਕਰਨਾ ਪਿਆ ਉੱਥੇ।
ਹੂੰ ਹੂੰ
ਕਹਿੰਦੇ ਜਦੋਂ ਭਰਾ ਦੇ ਬਿਆਨ ਆਏ ਨੇ ਉਹਨੇ ਸਾਹਮਣੇ Navdeep ਦੇ, ਕਹਿੰਦੇ ਜਦੋਂ ਅਸੀਂ ਪਹੁੰਚੇ ਨਾ McLeod Ganj ਥਾਣੇ ਤੋਂ 2-3 ਕਿਲੋਮੀਟਰ ਪਹਿਲਾਂ ਹਿਮਾਚਲੀ ਨੇ ਫਿਰ ਗਰੁੱਪਸ ਬਣਾ ਕੇ ਖੜੇ ਸੀਗੇ, ਟੈਕਸੀ ਵਾਲੇ ਤੇ ਆਮ ਲੋਕ।
ਹੂੰ। ਅੱਛਾ।
ਉਹਨਾਂ ਨੇ ਕਈ ਕਹਿੰਦੇ ਗਰੁੱਪਸ ਦੇਖ ਕੇ ਫਿਰ ਖੜੇ ਵੀ 25-30 ਜਣੇ ਇੱਧਰ ਖੜੇ ਆ, 25-30 ਜਣੇ ਉੱਧਰ ਖੜੇ ਆ, ਵੀ ਕਿਤੇ ਫਿਰ ਇੱਧਰ ਵੀ ਗੱਲ ਹੋਵੇ ਤਾਂ ਫਿਰ ਅਸੀਂ ਅਟੈਕ ਕਰਨਾ।
ਹੂੰ। ਮਤਲਬ McLeod Ganj ਵਾਲੀ ਸਾਈਡ ਪੰਜਾਬੀ ਸੇਫ ਨਹੀਂ, ਮੈਨੂੰ ਨਹੀਂ ਲੱਗਦਾ ਵੀ McLeod Ganj ਦੇ ਵਿੱਚ ਜਾਣਾ ਚਾਹੀਦਾ।
ਪ੍ਰਸ਼ਾਸਨ ਸੁੱਤਾ ਪਿਆ। ਪੰਜਾਬੀ ਕੋਈ ਟੂਰਿਸਟ, ਇਕੱਲਾ ਪੰਜਾਬੀ ਨਹੀਂ, Himachal 'ਚ ਜਾ ਕੇ ਮੈਂ ਵੀ ਆਪ ਫੀਲ ਕੀਤਾ, ਕੋਈ tourism ਸੇਫ ਨਹੀਂ ਹੁੰਦਾ।
ਹੂੰ ਹੂੰ
ਮਾੜੀ ਜੀ ਗੱਲ ਹੋਣ ਤੇ ਇਹ ਇਕੱਠੇ ਹੋ ਜਾਂਦੇ ਨੇ।
ਹੂੰ
ਤੁਹਾਨੂੰ ਪਤਾ ਫਿਰ ਰਸਤਾ ਵੀ ਕੋਈ ਬੰਦਾ ਭੱਜੂ ਕਿੱਥੇ? ਇੱਕੋ ਹੀ ਰਸਤਾ ਆਉਣ ਦਾ, ਇੱਕੋ ਰਸਤਾ ਜਾਣ ਦਾ।
ਹੂੰ।
ਬੰਦਾ ਖਾਈ ਛਾਲ ਮਾਰ ਦੂਗਾ, ਬੰਦਾ ਭੱਜ ਵੀ ਨਹੀਂ ਸਕਦਾ। ਇਹ ਤਾਂ 25-30 ਜਣੇ ਇਦਾਂ ਇਕੱਠੇ ਹੋ ਕੇ ਪੈ ਜਾਂਦੇ ਆ, ਹਮ ਰਿਜ਼ਲਟ ਆਪਣੇ ਸਾਹਮਣੇ ਆ।
ਪਰ ਸਾਡੀਆਂ ਵੀ ਕਮੀਆਂ ਨੇ ਨਾ, ਅਸੀਂ ਵੀ ਜਦੋਂ ਗੱਡੀ ਚੱਕਦੇ ਹਾਂ, ਚਲੋ ਜੀ McLeod Ganj, ਚਲੋ ਜੀ Shimla, ਚਲੋ ਜੀ Himachal. ਅਸੀਂ ਸਾਡੇ ਕੋਲ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਨੇ, ਹੋਰ ਜੈਪੁਰ ਚਲੇ ਜਾਈਏ, ਰਾਜਸਥਾਨ ਦੇ ਵਿੱਚ tourism ਬੜਾ ਪਿਆ ਹੈਗਾ, ਤੁਸੀਂ ਟੂਰਿਸਟ ਪਲੇਸ ਬਹੁਤ ਨੇ।
ਬੰਦਾ ਫਿਰ ਪੰਜਾਬ, ਹਾਂ ਪੰਜਾਬ, ਦਿੱਲੀ, Himachal ਵੱਲ ਨੂੰ ਮੂੰਹ ਤਾਂ ਕਰਦਾ ਜ਼ਿਆਦਾ, ਨੇੜੇ ਪੈ ਜਾਂਦਾ ਥੋੜਾ ਉੱਧਰਲੀ ਸਾਈਡ ਨਾਲੋਂ, ਵੈਸਟ ਨਾਲੋਂ ਇੱਧਰੋਂ ਨੇੜੇ ਪੈ ਜਾਂਦਾ ਵੀ ਤਾਂ ਪੰਜਾਬ ਦਿੱਲੀ ਇੱਧਰ ਮੂੰਹ ਕਰਦਾ।
ਹੂੰ। ਪਰ ਮੈਂ ਇੱਕ ਗੱਲ ਕਹਿਣਾ, ਜੇ tourism ਜੇ ਪਿੱਛੇ ਹਟ ਜੇ, ਇਹਨਾਂ ਦੀ ਅਕਲ ਟਿਕਾਣੇ ਆ ਜੂਗੀ।
ਤੁਸੀਂ ਹਾਂ, ਪਰ ਇਹਨਾਂ ਦੇ ਸੱਤੂ ਵਿਕ ਜਾਣਗੇ। ਮੈਂ ਕਹਿਣਾ ਨਹੀਂ ਚਾਹੁੰਦਾ ਇੱਦਾਂ ਦੇ ਵਰਡ ਕੀ, ਫਿਰ ਗੁੱਸਾ ਤਾਂ ਆਉਂਦਾ ਹੈ ਨਾ
ਹੂੰ
ਵੀ ਕਿੱਦਾਂ ਤੁਸੀਂ ਇੱਕ ਹਲੇ ਨਵਾਂ ਨਵਾਂ ਵਿਆਹ, ਛੋਟਾ ਜਿਹਾ ਬੱਚਾ, ਤੁਸੀਂ ਯਾਰ ਮੰਨ ਲਿਆ ਕੋਈ ਗਾਲੀ ਗਲੋਚ ਗਲਤੀ ਇਹਦੀ ਉਹਦੀ, ਤੁਸੀਂ ਮਾਰ ਦੋਗੇ ਬੰਦੇ ਨੂੰ?
ਹੂੰ। ਜਦੋਂ ਤੱਕ
ਇਹ ਚੀਜ਼ ਦਾ ਹੱਲ ਅਸੀਂ ਜਾਨੋਂ ਮਾਰ ਦੋਗੇ ਬੰਦੇ ਨੂੰ? ਏਡੀ ਕੀ ਵੀ ਗੱਲ ਹੋ ਗਈ, ਮੰਨ ਲਿਆ ਇੱਕ ਨੇ ਗਾਲ ਕੱਢੀ, ਤੂੰ ਕੱਢ ਲੈ ਭਾਈ, ਧੱਕਾ ਮਾਰਿਆ ਤੂੰ ਮਾਰ ਲਾ, ਤੁਸੀਂ ਜਾਨੋਂ ਮਾਰ ਦੋਗੇ?
ਹੂੰ
ਇਹ ਵੀ ਕੀ ਦਲੇਰੀ ਹੈ? ਤੁਸੀਂ 25-30 ਜਣੇ ਇਕੱਠੇ ਹੋ ਜਾਂਦੇ ਹੋ, ਇਕੱਲੇ ਪੰਜਾਬੀ ਨੂੰ ਢਾ ਲੈਂਦੇ ਹੋ ਚਾਰ ਪੰਜਾਂ ਨੂੰ, ਇਹ ਕੋਈ ਦਲੇਰੀ ਵਾਲਾ ਕੰਮ ਤਾਂ ਨਹੀਂ ਕੋਈ।
ਹੂੰ
ਉੱਤੋਂ ਪ੍ਰਸ਼ਾਸਨ ਦੀ ਇੰਨਾ ਸ਼ਰਮਨਾਕ, ਉਹ ਕਹਿੰਦੇ 6 ਬੰਦੇ ਡਿਟੇਨ ਕਰੇ ਸੀਗੇ ਇਸ ਘਟਨਾ ਤੋਂ, 6 ਬੰਦੇ ਡਿਟੇਨ ਕਰ ਲਏ, ਅਗਲੇ ਦਿਨ 5 ਰਹਿ ਗਏ ਜੀ।
ਹੂੰ
ਮਤਲਬ ਪ੍ਰਸ਼ਾਸਨ ਵੀ ਹਿਮਾਚਲੀਆਂ ਦਾ ਪੂਰਾ ਸਾਥ ਦਿੰਦਾ ਨਾ, ਪੱਖ ਪੂਰਦਾ ਪ੍ਰਸ਼ਾਸਨ ਵੀ, ਵੀ 6 ਡਿਟੇਨ ਹੋਏ, ਇੱਕ ਬੰਦਾ ਕਿੱਥੇ ਗਿਆ?
ਹੂੰ
ਉਹਦੇ ਭਰਾ ਦੇ ਆਪਦੇ ਬਿਆਨ ਨੇ, ਕਹਿੰਦੇ ਸਾਨੂੰ ਰਾਤਾਂ ਨੂੰ ਕੋਲ ਜਾਂਦੀਆਂ ਨੇ, ਇੱਧਰ ਥਾਣੇ ਆ ਜਾਓ, ਉੱਧਰ ਥਾਣੇ ਆ ਜਾਓ, ਇੱਕ ਥਾਂ ਨਹੀਂ ਬੁਲਾ ਰਹੇ ਉਹ। ਕੋਈ ਕਹਿੰਦਾ dharamshala ਥਾਣੇ ਆ ਜਾਓ, ਕੋਈ ਕਹਿੰਦਾ ਇੱਧਰ McLeod Ganj ਨੀਚੇ ਆ ਜਾਓ।
ਹੂੰ।
ਬਹੁਤ ਕੁੱਤਾ ਭਕਾਈ ਕਰੀ ਪਰਿਵਾਰ ਦੀ ਵੀ, ਤੇ ਉਹਦੀ ਮਾਂ ਦੇਖੀ ਨਹੀਂ ਜਾਂਦੀ।
ਬਿਲਕੁਲ।
ਤਾਂ Himachal ਪ੍ਰਸ਼ਾਸਨ ਨੂੰ ਵੀ ਇਸ ਬਾਰੇ ਸੋਚਣਾ ਚਾਹੂਗਾ ਵੀ ਤੁਸੀਂ ਪੱਖਪਾਤ ਨਾ ਕਰੋ, ਗਲਤੀ ਦੇਖੋ ਕਿਹਦੀ ਹੈ।
ਹੂੰ
ਤੁਸੀਂ ਤਾਂ ਸਾਈਡ ਹੀ Himachal ਵਾਲੇ ਦੀ ਲੈ ਲੈਂਦੇ ਹੋ ਹਮੇਸ਼ਾ, ਵੀ ਨਹੀਂ Himachal ਵਾਲੇ ਸਹੀ ਨੇ ਤੇ tourism ਹੀ ਗਲਤ ਹੈ, ਵੀ ਸਾਰਾ tourism ਗਲਤ ਹੋ ਗਿਆ।
ਹੂੰ ਹੂੰ
ਨਾਲੇ ਇੱਦਾਂ ਥੋੜਾ ਤੁਸੀਂ ਜੇ ਮਾੜੀ ਗੱਡੀ ਲੱਗ ਗਈ, ਮਾੜੀ ਬਹਿਸ ਹੋ ਗਈ, ਤੁਸੀਂ ਬੰਦੇ ਹੀ ਮਾਰ ਦੋਗੇ।
ਹਾਂ, ਇਹ ਗੱਲ ਜ਼ਰੂਰ tourism ਤੇ ਆਉਂਦੀ ਆ।
ਜੇ ਬਹੁਤ Himachal ਨੂੰ ਇਹ ਕਦੀ ਭੁੱਲਣਾ ਨਹੀਂ ਚਾਹੀਦਾ।
ਹੂੰ
ਤੁਹਾਡਾ 80% ਯੂਥ ਪੰਜਾਬ ਤੇ ਚੰਡੀਗੜ੍ਹ ਕੰਮ ਕਰਨ ਆਉਂਦਾ।
ਤੇ ਜੇ ਸਾਡੇ ਵਾਲਿਆਂ ਨੇ ਇਹ ਕੰਮ ਕਰਨਾ ਸ਼ੁਰੂ ਕਰਤਾ ਫਿਰ
ਕਦੀ ਸ਼ੁਰੂ ਕਰਤਾ ਫਿਰ ਤੁਸੀਂ, ਮੈਂ ਕਹਿੰਦਾ ਐਦਾਂ ਅਸੀਂ ਕੋਈ ਹਿੰਸਕ ਗੱਲਾਂ ਕਰਨੀਆਂ ਨਹੀਂ ਚਾਹੁੰਦੇ, ਪਰ ਜੇ ਕਦੀ ਪੰਜਾਬ ਤੋਂ ਘਟਨਾ ਸੁਣੀ ਹੈ ਕਦੀ Himachal ਦੇ ਬੰਦੇ ਨੂੰ 40 ਜਣੇ ਨੇ ਪੰਜਾਬ ਫੜ ਕੇ ਮਾਰੇ, ਮੋਹਾਲੀ ਚਲ ਜਾਓ, ਖਰੜ, ਮੈਂ ਕਹਿੰਦਾ ਪਟਿਆਲੇ ਦੇ
ਮੋਹਾਲੀ ਚਲੇ ਜਾਓ, ਖਰੜ ਚਲੇ ਜਾਓ ਤੁਸੀਂ, Himachal ਸਾਰਾ ਬੈਠਾ ਹੈਗਾ। ਵੱਡੀਆਂ ਵੱਡੀਆਂ IT ਕੰਪਨੀਆਂ ਦੇ ਵਿੱਚ ਅੱਜ ਕੁੜੀਆਂ ਮੁੰਡੇ ਜਿੰਨੇ ਲੱਗੇ ਜੌਬ ਤੇ ਕੰਮ ਕਰ ਰਹੇ, 60-70% Himachal ਤੋਂ ਨੇ।
ਸਾਰੇ Himachal ਤੋਂ ਨੇ, Himachal ਤੋਂ ਨੇ ਸਾਰੇ। ਜੇ ਕਦੀ ਪੰਜਾਬੀ ਇਸ ਲਾਈਨ ਤੇ ਉਤਰ ਆਏ ਫੇਰ ਆਹ ਪਟਿਆਲੇ ਰਜਿੰਦਰਾ ਹਸਪੀਟਲ 'ਚ ਵੀ 300 ਤੋਂ 400 ਮੁਲਾਜ਼ਮ ਲੈ ਕੇ Himachal ਦਾ, ਕਦੀ ਪੁੱਛੋ ਜਾ ਕੇ ਉਹਨਾਂ ਨੂੰ ਵੀ ਕਦੀ ਪਟਿਆਲੇ ਦੇ ਕਿਸੇ ਇੱਕ ਸ਼ਖਸ ਨੇ ਤੰਗ ਕੀਤਾ, ਕਦੀ ਤੁਹਾਨੂੰ ਧਮਕੀ ਵੀ ਦਿੱਤੀ, ਕਿਸੇ ਇੱਦਾਂ ਦੀ ਬਦਤਮੀਜ਼ੀ ਕਰੀ ਹੈ?
ਹੂੰ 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 ਹੂੰ
ਪੰਜਾਬ ਦੇ ਲੋਕ ਸਿਆਣੇ ਲੋਕ ਨੇ, ਪਰ ਇਹ ਤਾਂ ਐ ਸਮਝਦੇ ਜਿੱਦਾਂ ਕਿ ਅਸੀਂ ਪਾਕਿਸਤਾਨ ਤੋਂ ਆਏ ਹੁੰਦੇ ਹਾਂ, ਵੀ ਇਹ ਤਾਂ ਬਾਰਡਰ ਪਾਰੋਂ ਆਏ, ਇਹਨਾਂ ਨੂੰ ਵੀ ਕੁਝ ਕਰਨ ਦੋ, ਅਸੀਂ ਤਾਂ ਮਾਰ ਦਾਂਗੇ ਇਹਨਾਂ ਨੂੰ।
ਹੂੰ ਇਹ ਵੀ ਆਪਣੀ ਨੇ, Himachal ਵੀ ਕਦੇ ਪੰਜਾਬ ਦਾ ਹਿੱਸਾ ਸੀ, ਪੰਜਾਬ ਚੋਂ ਨਿਕਲਿਆ ਯਾਰ, ਐਂ ਤਾਂ ਸਾਡੇ ਨਾਲ ਹਰਿਆਣਾ ਨਹੀਂ ਕਰਦਾਗਾ।
ਸਾਡਾ ਹਿੱਸਾ ਹੈ ਯਾਰ। ਹਾਂ, ਕਦੀ ਕਹਿ ਕੇ ਦੇਖਿਓ ਇਹਨਾਂ ਨੂੰ, ਤੁਹਾਡੇ ਮਗਰ ਪੈ ਜਾਣਗੇ।
ਹੂੰ
ਕਦੀ ਹਿਮਾਚਲੀ ਨੂੰ ਗੱਲ ਕਰਕੇ ਦੇਖੋ, ਕਹਿ ਕੇ ਦੇਖਿਓ ਵੀ ਪੰਜਾਬ, Himachal ਪੰਜਾਬ ਦਾ ਹਿੱਸਾ ਸੀ, ਤੁਹਾਡੇ ਮਗਰ ਪੈ ਜਾਣੇ।
ਹੂੰ
ਕਹਿੰਦੇ ਕਿਵੇਂ?
ਹੂੰ
ਸਾਡਾ ਪਹਿਰਾਵਾ ਅਲੱਗ, ਸਾਡੀ ਬੋਲੀ ਅੱਡ, ਸਾਡਾ এনवायरमेंਟ ਅੱਡ, ਅਸੀਂ ਪੰਜਾਬ ਦਾ ਹਿੱਸਾ ਕਿੱਦਾਂ ਹੋ ਗਏ? ਕਹਿੰਦੇ ਇਸੋ ਹੀ ਗੱਲ ਦੀ ਤਾਂ ਮਾਰ ਹੈ ਨਾ, ਜ਼ਹਿਰ ਬਹੁਤ ਭਰਿਆ ਦਿਲਾਂ 'ਚ ਇੱਕ ਦੂਜੇ ਪ੍ਰਤੀ।
ਹੂੰ
ਜਿੱਦਾਂ
ਮੈਨੂੰ ਇਹ ਲੱਗਦਾ ਵੀ ਇਸ ਜ਼ਹਿਰ ਦੇ ਪਿੱਛੇ ਸਾਡੀਆਂ ਸਰਕਾਰਾਂ ਸਭ ਤੋਂ ਵੱਡੀਆਂ ਜ਼ਿੰਮੇਵਾਰ ਨੇ।
ਹੋ ਸਕਦਾ ਤੁਸੀਂ ਇਹ ਦੇਖੋ, ਪੰਜਾਬ ਸਰਕਾਰ ਵੱਲੋਂ ਹਜੇ ਵੀ ਕੋਈ ਮੇਰੇ ਹਿਸਾਬ ਨਾਲ ਐਕਸ਼ਨ ਦਾ ਬਿਆਨ ਨਹੀਂ ਆਇਆ ਵੀ ਅਸੀਂ ਪਰਿਵਾਰ ਦਾ ਸਾਥ ਦੇਵਾਂਗੇ।
ਹੂੰ ਮੈਂ ਹੁਣੇ ਚੈੱਕ ਕਰ ਰਿਹਾ ਸੀ ਮੁੱਖ ਮੰਤਰੀ ਪੰਜਾਬ ਦਾ ਪੇਜ, ਅਕਸਰ ਮੁੱਖ ਮੰਤਰੀ ਕੋਈ ਵੀ ਕਾਰਵਾਈ ਕਰਦੇ ਜਾਂ ਘੱਟੋ ਘੱਟ ਦੁੱਖ ਦਾ ਪ੍ਰਗਟਾਵਾ ਤਾਂ ਕਰਦੇ ਆ ਵੀ ਇੱਕ ਮਾਂ ਦਾ ਪੁੱਤ ਚਲਾ ਗਿਆ ਯਾਰ, 1 ਸਾਲ ਦਾ ਉਹ ਸੀ। ਮੁੱਖ ਮੰਤਰੀ ਸਾਹਿਬ ਨੇ ਇੱਕ ਟਵੀਟ ਤੱਕ ਨਹੀਂ ਕੀਤਾ ਗਾ ਕਿ ਬਾਈ ਸਾਨੂੰ ਦੁੱਖ ਆ, ਕਾਰਵਾਈ ਕਰਾਉਣੀ ਤਾਂ ਬਹੁਤ ਦੂਰ ਦੀ ਗੱਲ ਆ।
ਨਹੀਂ, ਪੰਜਾਬ ਸਰਕਾਰ ਨੂੰ ਵੀ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ।
ਨਹੀਂ ਮੁੱਖ ਮੰਤਰੀ ਇੱਕ ਸਟੈਂਡ ਲਵੇ, ਮੁੱਖ ਮੰਤਰੀ ਕਵੇ, Himachal ਦੇ ਮੁੱਖ ਮੰਤਰੀ ਨੂੰ ਲਿਖੇ ਕਿ ਭਾਈ ਸਾਡੇ ਪੰਜਾਬ ਦਾ ਪੁੱਤ ਆਇਆ ਸੀਗਾ ਤੁਹਾਡੇ ਘੁੰਮਣ ਵਾਸਤੇ ਤੇ ਤੁਹਾਡੇ ਆਹ ਹੋਇਆਗਾ, ਕੀ ਕਾਰਵਾਈ ਹੋਈ ਆ ਹੁਣ ਤੱਕ ਦੱਸੋ, ਕਿੰਨੇ ਬੰਦੇ ਫੜ ਕੇ ਤੁਸੀਂ ਜੇਲ੍ਹ 'ਚ ਸਿੱਟੇ ਆ।
ਇਸੇ ਗੱਲ ਦਾ ਤਾਂ ਫਾਇਦਾ ਚੱਕ ਜਾਂਦੀ Himachal ਗੌਰਮੈਂਟ ਵੀ ਪੰਜਾਬ ਤੋਂ ਕਿਹੜਾ ਕੋਈ ਕਾਰਵਾਈ ਹੁੰਦੀ ਹੈ। ਮੈਂ ਕਹਿੰਦਾ ਪੰਜਾਬ ਦੇ ਕੋਈ ਮੰਤਰੀ ਐਮਐਲਏ ਸਟੈਂਡ ਲੈਣ, ਮੰਤਰੀ ਸਟੈਂਡ ਲਵੇ, ਕਿੱਦਾਂ ਹੀ ਕਾਰਵਾਈ ਨਹੀਂ ਹੋਊਗੀ।
ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਅਰਵਿੰਦ ਕੇਜਰੀਵਾਲ ਦਿਖ ਰਹੇ ਨੇ, ਦਿੱਲੀ ਜਾ ਕੇ ਧਰਨੇ ਲਾ ਰਹੇ ਨੇ ਉਹਨਾਂ ਪਿੱਛੇ।
ਤੁਸੀਂ ਪੰਜਾਬ ਦਾ ਦਿਲ ਦੇਖੋ, ਪੰਜਾਬੀਆਂ ਦਿਲ ਦੇਖੋ।
ਹੂੰ
ਤੁਹਾਨੂੰ ਘਟਨਾ ਦੱਸਣ ਦੋਸਤਾਂ ਲਈ, ਚਲੋ ਉਹ ਆ ਗਏ, ਉਹਨਾਂ ਨੂੰ ਸਵੇਰੇ ਉਹ ਥਾਣੇ ਚੋਂ ਰਿਹਾਅ ਕਰਤਾ ਮੇਰੇ ਦੋਸਤਾਂ ਨੂੰ।
ਹੂੰ ਹੂੰ
ਜਿਹੜੀ ਦੋਸਤ ਦੀ ਬਾਂਹ ਟੁੱਟੀ ਸੀ ਨਾ, ਉਹਨੇ ਪਟਿਆਲੇ ਆ ਕੇ ਉਹ ਆਪਣੀ ਕੰਪਲੇਂਟ ਕਰੀ ਵੀ ਇੱਦਾਂ ਆਪਣੀ ਟੀਮ ਇੱਥੋਂ ਡਾਕਟਰ ਕੋਈ ਜਾਂਦੇ ਨੇ, ਨਾਮੀ ਡਾਕਟਰ ਨੇ ਪਟਿਆਲੇ, ਮੈਂ ਨਾਮ ਨਹੀਂ ਲਵਾਂਗਾ, ਨਾਮੀ ਡਾਕਟਰ ਨੇ ਪਟਿਆਲੇ ਦੇ, ਮੇਰੇ ਦੋਸਤਾਂ ਨਾਲ ਜਾਂਦੇ ਨੇ, ਉੱਥੇ ਦੇ ਡੀਜੀਪੀ ਐਸਐਸਪੀ ਨੂੰ ਪਹੁੰਚ ਕਰਦੇ ਨੇ ਵੀ ਸਾਡੇ ਪੰਜਾਬੀ ਨਾਲ ਐਂ ਕਰਕੇ ਗੱਲ ਹੋਈ।
ਹੂੰ ਹੂੰ
ਐਸਐਸਪੀ ਨੇ ਕਿਹਾ ਵੀ ਜਿੰਨੇ ਮੁਲਾਜ਼ਮ ਸੀ ਨਾ ਉਹ, ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟਮਾਰ ਕਰੀ, ਸਸਪੈਂਡ ਕਰ ਦਿਓ।
ਹੂੰ ਹੂੰ
ਉਹ ਹਿਮਾਚਲੀ ਉਹ ਮੁੰਡੇ ਦੇ ਪੈਰਾਂ 'ਚ ਗਿਰ ਗਿਆ ਕੇ ਕਹਿੰਦੇ ਸਾਡੀਆਂ ਛੋਟੀ ਛੋਟੀ ਕੁੜੀਆਂ ਨੇ, ਸਾਡੇ ਬੱਚੇ ਨੇ, ਆਪਣਾ ਪੰਜਾਬੀ ਦਿਲ ਦੇਖੋ।
ਹੂੰ
ਫਿਰ ਵੀ ਕਹਤਾ, ਕਹਿੰਦੇ ਨਾ ਇਹਨਾਂ ਨੂੰ ਸਸਪੈਂਡ ਨਾ ਕਰੋ ਜੀ, ਚਲੋ ਕੋਈ ਇਹਨਾਂ ਦੀ ਬਣਦੀ ਸਜ਼ਾ ਉਹ ਦੇ ਦਿਓ।
ਹੂੰ ਹੂੰ
ਫਿਰ ਵੀ ਪੰਜਾਬੀ ਕਹਿੰਦੇ ਇਹਨਾਂ ਨੂੰ ਮਾਫ ਕਰ ਦਿਓ, ਹਲੇ ਕਿ ਮੇਰੇ ਦੋਸਤ ਦੀ ਬਾਂਹ ਤੋੜਤੀ ਸੀ ਉਹਨਾਂ ਨੇ, ਹਿਮਾਚਲੀ ਨੇ ਕੁੱਟ-ਕੁੱਟ ਕੇ, ਪੰਜਾਬ ਉਹਨਾਂ ਦੀ ਉਸ ਪੁਲਿਸ ਨੇ।
ਹੂੰ ਹੂੰ
ਤੇ ਇਹ ਸਾਡੇ ਨਾਲ ਕਿਤੇ ਪਰਾਇਆ ਵਾਂਗੂ ਵਤੀਰਾ ਕਰਦੇ ਨੇ ਵੀ ਪਤਾ ਨਹੀਂ ਇਹ ਕਿਤੇ ਪਾਕਿਸਤਾਨ ਤੋਂ ਹੀ ਆ ਗਏ, ਉੱਠ ਕੇ ਸਾਨੂੰ ਘੁੰਮਣ ਆ ਗਏ।
ਹੂੰ ਹੂੰ
ਤੁਸੀਂ ਕਦੀ ਹਿਮਾਚਲ ਜਾ ਕੇ ਡਿਸਕਸ ਕਰਿਓ। ਮੈਂ ਪੁੱਛਿਆ ਸੀ ਹਿਮਾਚਲੀ ਮੇਰੇ ਦੋਸਤ ਜਦੋਂ ਬਣ ਜਾਂਦੇ ਆਪਾਂ ਘੁੰਮਣ ਜਾਂਦੇ ਹਾਂ, ਮੈਂ ਕਿਹਾ ਸਾਰੇ ਮਾੜੇ ਨਹੀਂ ਹੁੰਦੇ, ਚੰਗੇ ਲੋਕ ਬਹੁਤ ਨੇ Himachal 'ਚ, ਬਾਹਲੇ ਬਹੁਤ ਚੰਗੇ ਲੋਕ ਵੀ ਨੇ।
ਹੂੰ
ਮੈਂ ਪੁੱਛਿਆ ਵੀ ਤੁਸੀਂ ਇੱਦਾਂ ਕਰਦੇ ਕਿਉਂ ਹੋ, ਮਾੜੀ ਜਿਹੀ ਗੱਡੀ ਵੱਜ ਜਾਂਦੀ ਹੈ ਤੁਸੀਂ ਗਲ ਪੈ ਜਾਂਦੇ ਹੋ, ਮਾੜਾ ਜਿਹਾ ਕੋਈ ਧੱਕਾ ਜਾਂ ਮੋਢਾ ਵੱਜ ਗਿਆ ਅਚਾਨਕ ਹੀ ਵੱਜ ਜਾਂਦਾ, ਤੁਸੀਂ ਮੈਂ ਕਿਹਾ 25-30 ਜਣੇ ਢਾਲੇ ਨਿੱਕੇ ਨੂੰ ਫੜ ਕੇ, ਕਹਿੰਦੇ ਸਾਡੇ ਤੋਂ ਜਰਿਆ ਨਹੀਂ ਜਾਂਦਾ, ਕਹਿੰਦੇ ਤੁਸੀਂ ਘੁੰਮਣ ਤਾਂ ਆਓ, ਕਹਿੰਦੇ ਤੁਸੀਂ ਗੱਡੀਆਂ ਖੋਲ ਖੋਲ ਕੇ ਨਾ ਨੱਚੋ ਨਾ, ਕਹਿੰਦਾ
ਹੂੰ ਹੂੰ ਹੂੰ। ਇਹ ਗੱਲ ਆਉਂਦੀ ਆ, ਕਹਿੰਦੇ ਹੁੱਲੜਬਾਜੀ ਕਰਦੇ ਆ, ਆਪਣੇ ਵਾਲੇ ਬਥੇਰੇ ਹੈਗੇ ਵੀ ਉੱਥੇ ਜਾ ਕੇ ਸ਼ਰਾਬ ਪੀ ਕੇ, ਸਾਨੂੰ ਕਿਹੜਾ ਕੋਈ ਦੇਖਦਾ, ਲਾਉਂਦੇ ਆ ਡੀਜੇ, ਹੁੱਲੜਬਾਜੀ ਕਰਦੇ ਆ, ਇਹ ਤਾਂ ਗਲਤ ਵੀ ਆ ਫਿਰ।
ਹੁੱਲੜ ਯਾਰ ਸ਼ਰਾਬ ਪੀ ਕੇ। ਮੈਂ ਕਹਿੰਦਾ ਉਹ ਗੱਲ ਗਲਤ ਹੈ, ਮੈਂ ਆਪ ਕਹਿੰਦਾ ਇਹ ਗੱਲ ਗਲਤ ਹੈ, ਸ਼ਰਾਬ ਪੀ ਕੇ ਗੱਡੀ ਚਲਾਉਣਾ ਗਲਤ ਹੈ, ਮੈਂ ਕਹਿੰਦਾ ਔਨ ਰੋਡ ਨੱਚਣਾ ਗਲਤ ਹੈ, ਪਰ ਕੁਝ ਜਗ੍ਹਾ ਵੀ ਤਾਂ ਬਣੀਆਂ ਹੁੰਦੀਆਂ, ਬੰਦਾ ਹੋਟਲ 'ਚ ਕੰਮ ਕਰ ਸਕਦਾ, ਉਹਨਾਂ ਨੂੰ ਉੱਥੋਂ ਵੀ ਦਿੱਕਤ ਹੈ।
ਹੂੰ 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 ਹੂੰ
ਬੰਦਾ ਘੁੰਮਣ ਕਿਉਂ ਜਾਂਦਾ ਤੁਸੀਂ ਦੱਸੋ, ਬੰਦਾ ਬਾਹਰ ਘੁੰਮਣ ਕਿਉਂ ਜਾਂਦਾ, ਵਕੇਸ਼ਨ ਮਨਾਉਣ ਕਿਉਂ ਜਾਂਦਾ?
ਹੂੰ
ਵੀ ਅਸੀਂ ਥੋੜ੍ਹਾ ਰਿਲੈਕਸ ਹੋਈਏ, ਘੁੰਮੀਏ ਫਿਰੀਏ, ਇੰਜੋਏ, ਨੱਚੀਏ ਟੱਪੀਏ, ਹੋਰ ਇਸੇ ਲਈ ਜਾਂਦਾ ਵੀ ਥੋੜ੍ਹਾ ਆਪਾਂ ਇਨਵਾਇਰਮੈਂਟ ਚੇਂਜ ਕਰੀਏ।
ਹੂੰ ਹੂੰ
ਅਸੀਂ ਇੱਥੋਂ ਆਪਣੀ ਜੋਬ ਲਾਈਫ ਤੋਂ ਥੋੜ੍ਹਾ ਜਿਹਾ ਬੰਦਾ ਅੱਕ ਜਾਂਦਾ ਵੀ ਚਲੋ ਕਿਤੇ ਬਾਹਰ ਚਲੋ ਘੁੰਮ ਆਈਏ ਫਿਰ ਆਈਏ, ਤੇ ਬੰਦਾ ਮੌਜ ਮਸਤੀ ਕਰਨ ਜਾਂਦਾ।
ਹੂੰ
ਜੇ ਤੁਹਾਨੂੰ ਮੌਜ ਮਸਤੀ ਤੋਂ ਇਤਰਾਜ਼ ਹੈ, ਤੁਹਾਡੇ ਤੋਂ ਜਰੇ ਨਹੀਂ ਜਾਂਦੇ, ਤੁਸੀਂ ਫਿਰ tourism ਬੰਦ ਹੀ ਕਰ ਦਿਓ ਵੀ Himachal ਕੋਈ ਟੂਰਿਸਟ ਨਾ ਆਵੇ ਜੀ, ਬੰਦ ਹੀ ਕਰ ਦਿਓ ਫਿਰ।
ਹੂੰ ਹੂੰ ਹੂੰ। ਖਾਸ ਤੌਰ ਤੇ ਜੇ ਪੰਜਾਬੀਆਂ ਤੋਂ ਤਾਂ ਪੰਜਾਬੀਆਂ ਨੂੰ ਜਮਾਂ ਹੀ ਕਹਿ ਦੋ।
ਮੈਂ ਕਹਿੰਦਾ ਪੰਜਾਬੀਆਂ ਦਾ ਪਤਾ ਨਹੀਂ ਕੀ, ਸਭ ਦੀ ਅੱਖਾਂ 'ਚ ਰੜਕਦੇ ਆ ਪੰਜਾਬੀ, ਜਿਹਦੇ ਪੱਗ ਬੰਨੀ ਦੇਖ ਲੈਂਦੇ ਨੇ।
ਹੂੰ ਹੂੰ
ਮੈਂ ਕਹਿੰਦਾ ਪੁੱਛੋ ਨਾ ਜੀ, ਹੁਣ ਉਹ ਪੱਗ ਬੰਨੀ ਸੀ ਨਾ Navdeep ਦੇ ਵੀ, ਇਹ ਵੀ ਫੈਕਟ ਹੈ।
ਹੂੰ ਹੂੰ
ਮੈਂ ਕਹਿੰਦਾ ਕੋਈ ਹੋਰ ਧਰਮ ਦਾ ਹੁੰਦਾ ਸ਼ਾਇਦ ਉਹਨਾਂ ਨਾ ਇਹੋ ਜਿਹਾ ਵਤੀਰਾ ਹੁੰਦਾ, ਪੱਗਾਂ ਬੰਨੀਆਂ ਦੇਖ ਲਈਆਂ ਤੇ ਚੜ੍ਹ ਗਏ 25-30 ਜਣੇ ਵੀ ਤੁਹਾਨੂੰ ਦੱਸਦੇ ਆ ਜੋ।
ਹੂੰ।
ਮੈਂ ਕਹਿੰਦਾ ਵੀ Himachal ਸਰਕਾਰ ਨੂੰ ਵੀ ਇਸ 'ਤੇ ਗੌਰ ਫਰਮਾਉਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ, ਜਿਹਨੇ ਲੋਕਾਂ ਨੇ ਹਮਲਾ ਕੀਤਾ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ।
ਬਿਲਕੁਲ ਜੀ, ਬਿਲਕੁਲ।